ਇਹਨੇ ਕੋਈ ਹਾਲਾਤ ਬਹੁਤ 나ਛੇ ਇੱਕ ਫੋਟੋ ਵੀ ਪਾਣੀ ਹੋਰ ਛੱਡ ਦੇਣਾ ਖਤਰਾ ਹੀ ਖਤਰਾ ਵਾ ਜਮੇ ਖਤਰਾ ਖਤਰੇ ਦੇ ਘੰਟੀ ਵੱਜੀ ਬਹੁਤ ਹੋ ਗਿਆ ਜੀ ਬਹੁਤ ਐਂ ਰੱਖੋ ਨਹੀਂ ਹਾਂ ਜੀ ਬਹੁਤ ਬਹੁਤ ਬੁਰਾ ਪਾਸੇ ਪਾਣੀ ਆਇਆ ਉਸ ਏਰੀਆ ਕੁਝ ਏਰੀਆ ਪਰਲੇ ਬੰਨੇ ਹਰਿਆਣੇ ਨੇ ਬੰਨੇ ਏਰੀਆ ਚ ਪਾਣੀ ਫਿਲਣ ਲੱਗ ਪਿਆ ਉਹ ਤੋਂ ਕਿਲਰ ਗਿਆ ਪਾਣੀ ਪਰ ਇਧਰ ਹਾਲਾਤ ਬਹੁਤ ਮਾੜੇ ਜੇ ਹੁਣ ਇੱਕ ਫੋਟੋ ਰਚੜਦਾ ਪਾਣੀ ਸਾਰਾ ਬਰਬਰੀ ਹੈ ਸਾਡੇ ਸਾਡੇ ਚੰਦ ਪ੍ਰਸ਼ਾਸਨ ਦਾਵਾ ਕਰ ਰਿਹਾ ਹੈ ਕਿ ਸਾਡੇ ਚ ਪੂਰੀ ਨਿਗਰਾਨੀ ਚ ਮਤਲਬ ਅਸੀਂ ਵਿਚਾਰ ਰੱਖਾਂਗੇ ਸਾਡਾ ਪੂਰੇ ਉਪਰਾਲੇ ਚੱਲ ਰਹੇ ਨੇ ਕੋਈ ਪ੍ਰਸ਼ਾਸਨ ਤੇ ਕਰ ਰਿਹਾ ਪਰ ਪ੍ਰਸ਼ਾਸਨ ਬਾਅਦ ਹੁਣੀ ਕਰਦਾ ਨਾ ਪਹਿਲੋਂ ਹੀ ਨਾ ਕਰਦਾ ਪਹਿਲੋਂ ਸਪਾਈ ਹੁੰਦੀ ਪਹਿਲੋਂ ਸਪਾਈਏ ਦੀ ਹੋਵੇ ਮੜ ਮੋਟੀ ਮਿੱਟੀ ਸਾਨੂੰ ਹੀ ਮਿੱਟੀ ਚੁਕਣ ਦੇਣਾ ਪ੍ਰਸ਼ਾਸਨ ਵਾਲੇ ਸਾਨੂੰ ਅੱਜ ਮੋੜ ਸੜਕ ਬਣੀ ਹੈ ਵੱਡੀ ਸੜਕ ਬਣੀ ਤੇ ਮਿੱਟੀ ਚੁੱਕਣ ਦਾ ਇਹਦੇ ਵਿੱਚੋਂ ਮਿੱਟੀ ਚੁੱਕਦਾ ਪਾਣੀ ਨਾ ਆਉਣਾ ਹੀ ਨਹੀਂ ਲੋਕਾਂ ਦੀ ਮਿੱਟੀ ਚੁੱਕ ਚੁੱਕ ਕੇ ਆਪਣੇ ਖੇਤਾਂ 'ਚ ਪਾ ਲਈ ਆਈ ਸੀ ਆਪਣੀ ਮਿੱਟੀ ਸਾਨੂੰ ਜਿਹੜੇ ਮੜੀ ਚੁੱਕਦੇ ਆ ਜਦੋਂ ਮਣਗਾਂ 'ਲੇ ਘੇਰ ਲੈਂਦੇ ਜਦੋਂ ਚੁੱਕਦੇ ਮਣਗਾਂ 'ਲੇ ਆ ਜਾਂਦੇ ਇੱਕ ਵਾਰ ਮਰਜ਼ੀ ਅਸੀਂ ਸਾਡੇ ਪਿੰਡ ਦੀ ਛੱਪਣੀ ਸੁਭਾਈ ਕਰ ਲੱਗੇ ਆ ਆ ਕੇ ਮਣਗਾਂ 'ਲੇ ਰੋਕ ਦਿੱਤੀ ਸਾਡੇ ਨੀ ਤਾਂ ਸਾਰਾ ਪਿੰਡ ਉੱਪਜਦਾ ਪਾਣੀ ਜਿੱਦਾਂ بارش ਪਈ ਇਹ ਤਾਂ ਲੋਕ ਹੀ ਨਾ ਇਹ ਤਾਂ ਲੋਕ ਹੀ ਚੁੱਕ ਕੇ ਲਾ ਜਾਂਦੇ ਆ ਮੜਿਆ ਆਸਰਾ ਕਰਦੇ ਨੇ ਪਿਆਸਰਾ ਕਰਦੇ ਨੇ ਹਾਂ ਵੀ ਚੁੱਕੋ ਤੇ ਲੋਕ ਹੀ ਚੁੱਕ ਕੇ ਆਪ ਆਈ ਮੈਡਮ ਅਸੀਂ ਬੰਨ ਤੇ ਪਹੁੰਚੇ ਹੋ ਇੱਧਰ ਦੇ ਹਾਲਾਤ ਨੇ ਤਾਂ ਕੀ ਕਹੋ ਇੱਥੇ ਹਾਲਾਤ ਬਹੁਤ ਨਾਜ਼ਿਕ ਬਣੇ ਹੋਏ ਨੇ ਜੀ ਆ ਪਿੰਡ ਤਾਂ ਇਧਰਲੀ ਸਾਈਡ ਤੇ ਤਕਰੀਬਨ ਸਾਰਿਆਂ ਚ ਪਾਣੀ ਭੜ ਗਿਆ ਪ੍ਰਦੂਸ਼ਣ ਕੇ ਕੋਈ ਅਦਰ ਦੀ ਕੋਈ ਅਦਰ ਦੀ ਇੱਥੇ ਹਾਲਤ ਕਾਫੀ ਚਿੰਤਾਜਨਕ ਨੇ ਹੁਣ ਤਾਂ ਸਾਡੀ ਵੀ ਉਮੀਦ ਟੁੱਟ ਗਈ ਆ ਵੀ ਹੁਣ ਤਾਂ ਕੁਝ ਪ੍ਰਸ਼ਾਸਨ ਵੱਲੋਂ ਕੋਈ ਪੁਕਤਾ ਪ੍ਰਬੰਧ ਨਹੀਂ ਕੀਤਾ ਗਿਆ ਇੱਥੇ ਤੁਸੀਂ ਦੇਖ ਲਓ ਜੀ ਆ ਪਿੰਡ ਦੀ ਲੋਕ ਖੜੇ ਹੋਏ ਨੇ ਕੋਈ ਇੱਥੇ ਥੈਲਾ ਨਹੀਂ ਖੁਸ਼ ਹੋ ਜਿੱਧਰੋਂ ਪਾਣੀ ਨਿਕਲਦਾ ਪ੍ਰਸ਼ਾਸਨ ਕੋਈ ਅਧਿਕਾਰੀ ਆ ਕੇ ਇੱਥੇ ਦੇਖਦਾ ਵੀ ਨਹੀਂ ਜੇ ਆਉਂਦੇ ਨੇ ਕੋਈ ਮਤਲਬ ਕੋਈ ਜਿਵੇਂ ਲਾਲੋ ਸਰ ਐਮਐਲਏ ਸਾਹਿਬ ਮੈਨੂੰ ਲੱਗਦਾ ਆ ਕੇ ਗਏ ਜੀ ਪੂਰੇ ਕੋਈ ਨਹੀਂ ਆਉਂਦਾ ਜੀ ਉਹ ਐਮਐਲਏ ਵੀ ਨਹੀਂ ਆਉਂਦੇ ਸਰਕਾਰ ਕਹਿੰਦੀ ਹੈ ਜੀ ਅਸੀਂ ਮਤਲਬ ਭਾਈ ਸਾਡੇ ਵੱਲੋਂ ਕੁਪਾਤਰਬੰਦ ਕੀਤੇ ਜਾ ਰਹੇ ਨੇ ਹੜਾਂ ਦੀ ਮਾਰ ਹੈ ਇੱਥਾ ਜਿੰਨੇ ਵੀ ਕੋਈ ਵੀ ਨਹੀਂ ਆਣ ਦਿੱਤਾ ਜਾ ਰਿਹਾ ਕਹਿਣ ਤੇ ਕਰਨੇ 'ਚ ਬਹੁਤ ਫੱਕਾ ਹੁੰਦਾ ਜੋ ਮਰਜੀ ਗੱਲ ਇਹਦੇ ਕਿਹੜਾ ਬਿੱਲ ਆਉਂਦਾ ਬੋਲਣ ਦਾ ਕਿਹੜਾ ਕੋਈ ਬਿੱਲ ਨਹੀਂ ਮੈਂ ਤੁਹਾਨੂੰ ਜੋ ਮਰਜ਼ੀ ਕਹੀ ਜਾਵਾਂ ਠੀਕ ਹੈ ਨਾ ਪਰ ਕਰਨਾ ਤਾਂ ਹੁਣ ਇਹ ਲੋਕਾਂ ਤੋਂ ਪੁੱਛ ਲਓ ਵਿਚਾਰੇ ਜਿਹੜੇ ਮਰਨ ਲੱਗੇ ਪੈ ਨੇ ਤਿਲ ਤਿਲ ਮਰ ਰਹੇ ਨੇ ਜਿਵੇਂ ਇਹਨਾਂ ਨੂੰ 6 ਮਹੀਨੇ 3 ਮਹੀਨੇ ਹੋ ਗਏ ਫਸਲ ਪਾਲਨ ਲੱਗਿਆ ਨੂੰ ਨਾ ਹੁਣ ਇਹਨਾਂ ਦੀ ਦਰਦ ਅਸੀਂ ਸਮਝ ਸਕਦੇ ਹਾਂ ਜਿਹੜੇ ਕਿਸਾਨੀ ਚੋਂ ਜੇ ਲੋਕ ਜਾਣਦੇ ਨੇ ਵੀ ਇਹਨਾਂ ਦੇ ਦਿਲ ਤੇ ਕੀ ਹੋਇ ਤਰੀਏ ਕਿਉਂਕਿ ਅੱਗੇ ਕੋਈ ਆਪਸ਼ਨ ਨਹੀਂ ਤੇਈ ਚ ਆਇਆ ਸੀਗਾ ਫਲੱਡ ਉਹਦੋਂ ਦੁਬਾਰਾ ਜੀਰੀਆਂ ਲੱਗ ਗਿਆ ਸੀ ਸਾਨੂੰ ਪਨੀਰੀ ਮਿੱਟੀ ਮਹੀਆ ਹੋ ਗਈ ਸੀ ਤੇ ਹੁਣ ਤਾਂ ਕੋਈ ਕਿਸੇ ਚੀਜ਼ ਦਾ ਟਾਈਮ ਨਹੀਂ ਕਣਕ ਬੀਜੀ ਜਾਊ ਹੁਣ ਤਾਂ ਦੋ ਦੋ ਤਿੰਨ ਮਹੀਨੇ ਤੋਂ ਪਾਣੀ ਨਹੀਂ ਸੁੱਕਣਾ ਕਿੰਨਾ ਕੁ ਮਤਲਬ ਘਾਟ ਰਹਿ ਗਈ ਹੁਣ ਹੁਣ ਤਾਂ ਪਾਣੀ ਹੁੰਦਾ ਬਸ ਕਿਸੇ ਵੀ ਟਾਈਮ ਇਧਰ ਉਛਲਣਾ ਤਾਂ ਸ਼ੁਰੂ ਹੋ ਗਏ ਉੱਪਰ ਦੀ ਤੇ ਬੰਨ ਉਹ ਹੌਲੇ ਹੌਲੇ ਆਪੇ ਖੁਰ ਕੇ ਟੁੱਟ ਜਾਣਗੇ ਮਮੀ ਇਹ ਤਾਂ ਟੁੱਟ ਗਈ ਹੈ ਹੁਣ ਤਾਂ ਕੁਝ ਨਹੀਂ ਆ ਬਲੇ ਹਾਂਜੀ ਸਰ ਇਹ ਹੈ ਇੱਕ ਘੱਗਰ ਇੱਕ ਘੱਗਰ ਦੇ ਅੱਗੇ ਆਵਾ ਖਾਟ ਹੈ ਖਾਣ ਹੈ ਤੇ ਪਾਣੀ ਦੀ ਨਿਕਾਸੀ ਵਾਸਤੇ ਆ ਪਰ ਇਹ ਜਦੋਂ ਓਵਰਫਲੋ ਹੁੰਦਾ ਵਾ ਇਹ ਪਾਣੀ ਇਹ ਖੇਤਾਂ ਨੂੰ ਸੜਦਾ ਵਾ ਇਹ ਸਾਡੀ ਐਸ ਟਾਈਮ ਤੇ ਇਸੇ ਨੇ ਹੀ ਜ਼ਿਆਦਾ ਨੁਕਸਾਨ ਕਰਿਆ ਹੈ ਇਸੇ ਖਾਣ ਦੇ ਇਹ ਕੀ ਤੁਹਾਨੂੰ ਇਹਨੂੰ ਕਈ ਸਾਲਾਂ ਦੀ ਟੁੱਟੀ ਹੋਈ ਟੁੱਟੀ ਹੋਈ ਆ ਪਹਿਲਾਂੋਂ ਅਸੀਂ ਬੰਨੀ ਸੀ ਆਪਦੇ ਪੈਸੇ ਨਾਲ ਬੰਲੀ ਸੀ ਸਾਨੂੰ ਗਵਰਨਮੈਂਟ ਨੇ ਕੋਈ ਮਦਦ ਨਹੀਂ ਕੀਤੀ ਕਿਸੇ ਨੇ ਵੀ ਨਹੀਂ ਕਰੀ ਗਏ ਇਹ ਪਾਣੀ ਕਿੰਨੀ ਦੇਰ ਤੋਂ ਬਾਹਰ ਆਇਆ ਇਹ ਪਾਣੀ ਹੁਣ ਇਹਨੂੰ 3 ਦਿਨ ਹੋ ਗਏ 4 ਦਿਨ ਬਾਹਰ ਨੂੰ ਚੱਲਦੇ ਨੇ ਵੱਡਾ ਵਧੀ ਜਾ ਰਿਹਾ ਵੱਡਾ ਜਾ ਰਿਹਾ ਰੋਜ਼ ਦਾ ਰੋਜ਼ ਵਧੀ ਜਾ ਰਿਹਾ ਵਾ ਅੱਧਾ ਫੁੱਟ ਫੁੱਟ ਰੋਜ਼ ਦਾ ਵੱਡਾ ਹੁਣ ਖੇਤਾਂ ਵਿੱਚ ਕਿੰਨਾ ਕੁ ਹੁਣ ਖੇਤਾਂ ਦੇ ਵਿੱਚ ਘਟੋ ਸਾਰੀ ਤਕਰੀਬਨ ਹੁਣ 5-600 ਕਿੱਲੇ ਦੇ ਵਿੱਚ ਪਾਣੀ ਫਿਰ ਚੁੱਕਿਆ ਹੋਇਆ ਸਰਵ ਝੋਨੇ ਦੇ ਪੱਤੇ ਪੱਤੇ ਹੀ ਨੰਗੇ ਆ ਬਸ ਬਾਕੀ ਕੁਝ ਨਹੀਂ ਰਹਿ ਗਈ ਇੱਕ ਕਸਰ ਕੋਈ ਨਹੀਂ ਕਿ ਹੁਣ ਥੋੜੀ ਜੀ ਕਸਰੀ ਆ ਹੋਰ ਅੱਧਾ ਖਟੋ ਗਿਆ ਸਾਰੇ ਸਾਰਾ ਸਾਰੀ ਸਾਰੀ ਫਸਲ ਡੁੱਬ ਚੁਗੀ ਕਟੋ ਕਟੋ ਹੀ ਇਹ 5-700 ਕਿੱਲਾ ਜ਼ਮੀਨ ਦਾ ਇਹ ਇੱਕਦਮ ਹੀ ਖਤਮ ਹੋਊਗਾ ਸਿਰਫ ਜੇ ਸਾਡੀ ਇਹ ਖਾੜ ਇਹ ਖਾੜੀ ਸਾਡੀ ਬਚ ਜੇ ਨਾ ਤੇ ਸਾਡੇ 5-700 ਕਿੱਲੇ ਦਾ ਨੁਕਸਾਨ ਹੋਣਾ ਬਚ ਸਕਦਾ ਵਾ ਤੇ ਸਾਡੇ 3 ਸਾਲ ਹੋ ਗਏ ਤੁਹਾਡੇ ਸਰਕਾਰ ਬਣੀ ਨੂੰ ਸਾਡੇ 3 ਸਾਲ ਹੋ ਗਏ ਚਾਰ ਤੇ ਅੱਧੀ ਸਰਕਾਰ ਬਣੀ ਨੂੰ ਕਉ ਜੀ ਸਾਡੇ ਕੋਲ ਸਾਡਾ ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਲ ਅਜੇ ਤੱਕ ਸਾਡੀ ਸਾਫ ਲੈਣ ਨਹੀਂ ਪਹੁੰਚਿਆ ਸਾਡਾ ਇਸ ਸਾਲ ਤੇ ਮਤਲਬ ਬੁਰਾ ਹਾਲ ਹੈ ਸਾਰਾ ਸਿਰੇ ਤੇ ਫਸਲ ਆਈ ਹੋਈ ਸੀ ਜਿਹੜੀ ਤੋਂ ਸਾਡੀ ਫਸਲ ਮਰ ਰਹੀ ਆ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੁਣ ਵੀ ਨਹੀਂ ਆਇਆ ਜੀ ਹਾਂ ਹੁਣ ਤੱਕ ਨਹੀਂ ਸਾਡੇ ਕੋਲ ਕੋਈ ਵੀ ਪਹੁੰਚਿਆ ਅਗਲੇ ਸਾਲ ਨੂੰ ਪਿਛਲੇ ਸਾਲਾਂ ਚ ਰਕੀ ਹੋਣਾ ਹੁਣ ਵੀ ਨਹੀਂ ਆਇਆ ਸਿਰਫ ਸਾਡੇ ਸਾਡੇ ਹਰਚੰਦਪੁਰਾ ਟਾਉਣ ਦੀ ਜ਼ਮੀਨ ਇਹ ਜਿਹੜੀ ਕਗਰ ਤੋਂ ਪਾਰ ਸਾਰਾ ਪੈਂਡਾ ਹੀ ਖਤਮ ਹੁੰਦਾ ਵਾ ਜਦੋਂ ਹੁੰਦਾ ਹੋਇਆ ਜਿਸ ਪਾਣੀ ਤੋਂ ਦੇਖੋ ਹਨਾ ਸਾਡੇ ਇੰਨੇ ਹਾਲਾਤ ਮਾੜੇ ਆ ਬਹੁਤ ਜਿਆਦੇ ਹਨਾ ਹੈ ਅਸੀਂ ਕੀ ਕਰੀਏ ਅਸੀਂ ਸਾਡੇ ਨਾਲ ਕੋਈ ਐਮਐਲਏ ਸੁਣਦਾ ਨਾ ਕੋਈ ਸਾਡੇ ਆਈਵਰੀ ਕੋਈ ਕੋਈ ਗੱਲ ਨਹੀਂ ਸੁਣਦਾ ਸਾਡੀ ਖਾਣ ਬੱਜਣੀ ਚਾਹੀਦੀ ਅਸੀਂ ਹਰ ਵੇਲੇ ਅਪੀਲ ਕਰਦੇ ਆਂ ਅਸੀਂ ਜਦੋਂ ਵੋਟਾਂ ਪਾਣੇ ਆਂ ਅਸੀਂ ਇਹ ਅਪੀਲ ਰੱਖਦੇ ਆਂ ਵੀ ਸਾਡੀ ਖਾਣ ਬੰਨੋ ਹਨਾ ਸਾਡੀ ਕੋਈ ਨਹੀਂ ਸੁਣਦਾ ਹੈਗਾ ਸਾਡੀ ਆਵਾਜ਼ ਸਾਡੀ ਉੱਥੇ ਤੱਕ ਪਹੁੰਚਾਓ ਵੀ ਹਾਂ ਵੀ ਸਾਡੀ ਖਾਣ ਬੱਜ ਜਾਵੇ ਹੁਣ ਤੁਸੀਂ ਦੇਖੋ ਪੱਕੀ ਹੋਏ ਝੋਨੇ ਆ ਸਾਡੇ ਪੱਕੇ ਵਿੱਚ ਫਸਲ ਹੈ ਜਿਹੜੀ ਹੁਣ ਪਾਣੀ ਦੇ ਵਿੱਚ ਡੁੱਲ ਰਹੀ ਹੈ ਪ੍ਰਸ਼ਾਸਨ ਅਸੀਂ ਕੁੱਤਾ ਮੰਗ ਅਸਲ ਫਲਦੇ ਆ ਹਨਾ ਦੁੱਖ ਹੁੰਦਾ ਹੁਣ ਇਸ ਟਾਈਮ ਦੇਖ ਕੇ ਹਨਾ ਇਸ ਸੀਜ਼ਨ ਵਿੱਚ